ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਬਰੀਵਾਲਾ ਦੀ ਪੁਲਿਸ ਵੱਲੋਂ ਬਾਜ਼ਾਰਾਂ ਵਿੱਚ ਗਲਤ ਤਰੀਕੇ ਨਾਲ ਵਹੀਕਲ ਖੜ੍ਹੇ ਕਰਨ ਵਾਲੇ ਲੋਕਾਂ ਖਿਲਾਫ ਕੱਟੇ ਆਨਲਾਈਨ ਚਲਾਨ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਬਾਜ਼ਾਰਾਂ ਵਿੱਚ ਗਲਤ ਵਹੀਕਲ ਖੜ੍ਹੇ ਕਰਕੇ ਲੋਕਾਂ ਨੂੰ ਆ ਰਹੀਆਂ ਸਨ ਭਾਰੀ ਮੁਸ਼ਕਲਾਂ, ਜਿਨ੍ਹਾਂ ਨੂੰ ਧਿਆਨ ਵਿੱਚ ਰੱਖਦਿਆਂ ਥਾਣਾ ਬਰੀਵਾਲਾ ਦੇ ਮੁਖੀ ਦੇ ਨਿਰਦੇਸ਼ਾਂ ਤੇ ਕਾਰਵਾਈ ਕਰਦਿਆਂ ASI Rajveer Singh ਦੀ ਅਗਵਾਈ ਵਿੱਚ ਅੱਧੀ ਦਰਜਨ ਵਹੀਕਲਾਂ ਦੇ ਮਾਲਕਾਂ ਵਿਰੁੱਧ ਆਨਲਾਈਨ ਚਲਾਨ ਕੱਟੇ ਗਏ ਅਤੇ ਮੌਕੇ ਤੇ ਹੀ ਜੁਰਮਾਨਾ ਵਸੂਲ ਕੀਤਾ ਗਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਭਰ ਦੇ, ਭਰ ਦੇ, ਭਰ ਦੇ, ਭਰ ਦੇ।
ਸਰ, ਇੱਕ ਮਿੰਟ ਹੀ ਹੋਇਆ ਜੀ ਹੁਣੇ।
ਸਾਡੇ ਨੂੰ ਖੜ ਜਾਂਦਾ ਸਾਰਾ ਕੁਛ ਹੀ ਹੈ, ਪ੍ਰਦੂਸ਼ਣ ਵੀ ਹੈਗੀ, ਇੰਸ਼ੋਰੈਂਸ ਵੀ ਹੈਗੀ।
ਜਿਹੜੀ ਫਿਟਨੈਸ ਵੈਲਿਡਿਟੀ ਵੀ ਖਤਮ ਹੋਈ ਪਈ ਹੈ। ਇਹ ਹੈਗੀ ਰਣਜੀਤ ਸਿੰਘ ਕੋਲ ਦਾ ਬੰਦਾ ਨਾਲ।
ਆਪਦੇ ਨਾਂ ਤੇ ਥੋੜੀ ਗੱਡੀ ਕਰਾਓ, ਫਾਈਨ ਜ਼ਿਆਦਾ ਹੋਣਾ ਤੁਹਾਨੂੰ। ਆਪਦੇ ਨਾਂ ਤੇ ਗੱਡੀ ਨਹੀਂ, ਤੁਹਾਡੇ ਬੋਲ ਨਹੀਂ ਰਿਹਾ ਹੁੰਦਾ। ਆਪਦੇ ਨਾਂ ਤੇ ਕਰਾਓ, ਪ੍ਰਦੂਸ਼ਣ ਬੀਮਾ ਇਹਦਾ ਕਰਾਓ, ਤੁਹਾਡਾ ਵਿੱਚ ਬੋਲ ਨਹੀਂ ਰਿਹਾ ਹੁੰਦਾ। ਕਿੰਨਾ ਕੱਟਦਾ? ਤੇ 500 ਰੁਪਈਆ ਲੱਗਦਾ ਆਨਲਾਈਨ। ਤੇ ਆਪਦਾ ਕੱਢੋ ਕਾਰਡ, ਇਹ ਤੇ ਕਰ ਲਓ।
ਉਹੀ ਨਾਮ ਤੁਹਾਡਾ?
ਠੀਕ ਹੈ।
ਗੁਰਵਿੰਦਰ ਸਿੰਘ। ਫਾਦਰ ਨੇਮ? ਹਾਂਜੀ। ਹਾਂਜੀ, ਹਾਂਜੀ। ਹਾਂ, ਹਾਂ।
ਮਾਮਲਾ ਅੱਜ ਪੁਲਿਸ ਪ੍ਰਸ਼ਾਸਨ ਕਾਰਵਾਈ ਕਰ
ਅੱਜ ਹੀ ਆ ਸਾਨੂੰ ਵਾਰ-ਵਾਰ ਫੋਨ ਆਉਂਦੇ ਥਾਣੇ ਦੇ ਵਿੱਚ ਵੀ ਜਿਹੜੀ ਇੱਥੇ ਲੰਘਣ ਟੱਪਣ ਦੇ ਵਿੱਚ ਪਬਲਿਕ ਨੂੰ ਬਾਜ਼ਾਰ ਦੇ ਵਿੱਚ ਬੜੀ ਵੱਡੀ ਪਰੇਸ਼ਾਨੀ ਆ। ਲੋਕ ਆਮ ਇਹ ਕਾਰਾਂ ਦੁਕਾਨਾਂ ਦੇ ਅੱਗੇ ਜਾਂ ਸੜਕ ਤੇ ਪਾਰਕਿੰਗ, ਅਣਅਧਿਕਾਰ ਪਾਰਕਿੰਗ ਕਰਕੇ ਤੇ ਲੋਕਾਂ ਦੇ ਜਿਹੜੇ ਆਉਣ ਜਾਣ ਦੇ ਵਿੱਚ ਵਿਘਨ ਪੈਂਦਾ।
ਹਾਂਜੀ।
ਜਿਸ ਕਰਕੇ ਇਹ ਰੋਡ ਜਿਹੜਾ ਖਾਲੀ ਕਰਾਇਆ ਜਾ ਰਿਹਾ ਤੇ ਪਾਰਕਿੰਗ ਖੜੀਆਂ ਗੱਡੀਆਂ ਦਾ ਜਿਹੜਾ ਆਨਲਾਈਨ ਹੀ ਚਲਾਨ ਕੱਟਿਆ ਜਾਵੇ।
ਅੱਛਾ ਸਰ, ਮੌਕੇ ਤੇ ਜਿਹੜਾ ਜੁਰਮਾਨਾ ਲਿਆ ਜਾਂਦਾ ਪੈਨ ਕੇ?
ਹਾਂ, ਮੌਕੇ ਤੇ ਜਿਹੜਾ ਕੋਈ ਭਰਨਾ ਚਾਹਵੇ ਆਨਲਾਈਨ ਹੀ ਹੁੰਦਾ। ਜੇ ਕੋਈ ਮੌਕੇ ਤੇ ਨਗਦ ਦੇਣਾ ਚਾਹਵੇ, ਉਹ ਸਾਨੂੰ ਰਸੀਦ ਅਸੀਂ ਦੇ ਕੇ ਖਜ਼ਾਨੇ ਵਿੱਚ ਜਮ੍ਹਾਂ ਕਰਾ ਦਿੰਦੇ ਹਾਂ, ਜਾਂ ਵਿਦ ਆਨਲਾਈਨ ਕਰਾ ਕੇ ਇਹ ਵੀ ਆਨਲਾਈਨ ਹੀ ਖਜ਼ਾਨੇ 'ਚ ਜਾ ਵੜਦਾ, ਸਰਕਾਰ ਦੇ ਖਜ਼ਾਨੇ 'ਚ ਜਾ ਵੜਦਾ।
ਪਬਲਿਕ ਨੂੰ ਕੀ ਮੈਸੇਜ ਆ?
ਪਬਲਿਕ ਨੂੰ ਇਹ ਵੀ ਤੁਸੀਂ ਆਪਣੀ ਇਹ ਅਣਅਧਿਕਾਰ ਪਾਰਕਿੰਗ ਨਾ ਕਰੋ, ਆਪਦੇ ਗੱਡੀਆਂ ਦੇ ਡਾਕੂਮੈਂਟਸ ਆਪਦੇ ਪੂਰੇ ਰੱਖੋ, ਤੁਹਾਨੂੰ ਵੀ ਸਮੱਸਿਆ ਨਾ ਆਵੇ, ਪਬਲਿਕ ਨੂੰ ਵੀ ਸਮੱਸਿਆ ਨਾ ਆਵੇ ਤੇ ਪ੍ਰਸ਼ਾਸਨ ਨੂੰ ਵੀ ਸਮੱਸਿਆ ਨਾ ਆਵੇ।
Thank you sir, ਧੰਨਵਾਦ।